ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਵੇਂ ਖੇਤੀ ਸੰਦ ਲੈ ਕੇ ਆਏ ਆ ਜੀ ਤੇ 2 ਤੋਂ 3 ਸੰਦ ਸੇਲ ਵਾਸਤੇ ਆਏ ਆ ਜੀ। ਬਹੁਤ ਵਧੀਆ ਚੰਗੇ ਸੰਦ ਆ ਤੇ ਮਸ਼ੀਨ ਆ ਤੇ ਬਾਕੀ ਟਰੈਕਟਰ ਆ, ਰੀਪਰ ਆ ਕਰਚੇ ਵੱਢਣ ਵਾਲਾ। ਤੇ ਜੇ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸਕਰੀਨ ਦੇ ਉੱਤੇ WhatsApp number ਦਿੱਤਾ ਹੋਇਆ, ਸੰਦ ਦੀਆਂ 4 ਤੋਂ 5 ਫੋਟੋਆਂ ਤੇ ਸਾਰੀ ਜਾਣਕਾਰੀ ਤੇ ਰੇਟ ਸਮੇਤ ਭੇਜਿਆ ਕਰੋ ਜੀ। ਰੇਟ ਮਾਰਕੀਟ ਦੇ ਮੁਤਾਬਕ ਜਾਇਜ਼ ਰੇਟ ਹੀ ਭੇਜਿਆ ਕਰੋ ਤਾਂ ਜੋ ਚੀਜ਼ ਜਲਦੀ ਸੇਲ ਹੋ ਸਕੇ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਸਟੈਂਡਰਡ ਤੁਸੀਂ ਮਸ਼ੀਨ ਦੇਖ ਰਹੇ ਹੋ ਜੀ, ਸਟੈਂਡਰਡ 513 ਮਾਡਲ ਆ ਜੀ। 513 ਮਾਡਲ ਆ ਤੇ ਮਾਡਲ ਵੀ 2013 ਹੀ ਆ। ਸੇਲ ਵਾਸਤੇ ਆਈ ਵੀ ਆ, ਸਾਰਾ ਕੰਮ ਹੋਇਆ ਹੋਇਆ ਜੀ ਮਸ਼ੀਨ ਦਾ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਵਧੀਆ ਮਸ਼ੀਨ, ਚੰਗੀ ਰੰਗ ਪੇਂਟ ਦੀ ਓਰੀਜਨਲ ਪਈ ਆ, ਕੋਈ ਟੁੱਟ ਭੱਜ ਨਹੀਂ ਮਸ਼ੀਨ ਦੀ ਹੋਈ। ਬਾਕੀ ਰਿਪੇਅਰ ਕੋਈ ਜ਼ਿਆਦਾ ਕਰਨ ਦੀ ਲੋੜ ਨਹੀਂ, ਬਹੁਤ ਘੱਟ ਰਿਪੇਅਰ ਨਾਲ ਇਹ ਚੱਲ ਪੂਗੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਕੋਈ ਟੁੱਟ ਭੱਜ ਨਹੀਂ ਤੇ ਕੋਈ ਰੰਗ ਨਹੀਂ ਉਤਰਿਆ, ਬਹੁਤ ਸੰਭਾਈ ਨਾਲ ਤੇ ਲੋਕਲ ਏਰੀਏ ਦੇ ਵਿੱਚ ਚੱਲੀ ਇਹ ਮਸ਼ੀਨ ਹੈ ਜੀ। ਬਾਕੀ ਏਰੀਏ ਦੀ ਗੱਲ ਕਰੀਏ, ਏਰੀਆ ਵੀਰਾਂ ਦਾ ਹੈਗਾ ਜੀ ਕੋਟਕਪੂਰਾ। ਕੋਟਕਪੂਰੇ ਦੇ ਏਰੀਏ ਦੇ ਕਰੀਬ ਖੜ੍ਹੀ ਹੋਈ ਆ। ਰੇਟ ਵੀ ਵੀਰਾਂ ਦਾ ਹੈਗਾ ਜੀ 3,80,000 ਰੁਪਈਆ। ਬਾਕੀ ਇਹ ਕੋਈ ਫਿਕਸ ਰੇਟ ਨਹੀਂ ਹੁੰਦਾ, ਮੌਕੇ 'ਤੇ ਮਾਣ ਤਾਣ ਹੋ ਜਾਂਦਾ ਜੀ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ, ਨੋਟ ਕਰ ਲਓ ਜੀ, 99148 44800, 99148 44800 'ਤੇ ਸੰਪਰਕ ਕਰਕੇ ਮਸ਼ੀਨ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ, ਫੋਟੋਆਂ ਵਗੈਰਾ ਤੁਸੀਂ ਸੈਂਡ ਕਰਾ ਸਕਦੇ ਹੋ। ਤੇ ਬਾਕੀ ਰੇਟ ਦਾ ਮੌਕੇ 'ਤੇ ਹੋ ਜਾਂਦਾ ਜੀ ਤੇ ਮਸ਼ੀਨ ਜਾ ਕੇ ਦੇਖ ਕੇ ਆਪਦੀ ਤੁਸੀਂ ਖਰੀਦ ਸਕਦੇ ਹੋ ਜੀ। ਤੇ ਵੀਡੀਓ ਦੇ ਵਿੱਚ ਅੱਗੇ ਸੰਦ ਜਿਹੜਾ ਹੈਗਾ ਜੀ, ਉਹ ਹੈਗਾ ਜੀ ਰੀਪਰ। ਹੁਣ ਇਹਨਾਂ ਦਾ ਸੀਜ਼ਨ ਆ ਰਿਹਾ ਜੀ ਰੀਪਰ ਕਰਚਿਆਂ ਵਾਲੇ ਦਾ, ਝੋਨੇ ਦੇ ਆਪਣੇ ਜਿਹੜੇ ਕਰਚੇ ਵੱਢਣ ਵਾਸਤੇ ਵਰਤਿਆ ਜਾਂਦਾ ਰੀਪਰ। ਇਹ ਹੈਗਾ ਜੀ 6.5 ਫੁੱਟਾ ਜੀ, 6.5 ਫੁੱਟਾ ਰੀਪਰ ਆ ਜੀ। ਵੱਡਾ ਗੇਅਰ ਲੱਗਿਆ ਸੁਖਵਿੰਦਰਾ ਵਾਲਾ ਤੇ ਬਾਕੀ ਥੱਲੋਂ ਭੰਬੀਰੀ ਵਗੈਰਾ ਕੋਈ ਟੁੱਟੀ ਨਹੀਂ, ਕੋਈ ਜੋੜ ਨਹੀਂ ਲੱਗਿਆ, ਸਾਫ਼ ਭੰਬੀਰੀ ਪਈ ਹੈ ਜੀ। ਬਾਕੀ ਕਰਾਸ ਵਗੈਰਾ ਸਾਰਾ ਕੁਛ ਓਕੇ ਆ ਜੀ ਤੇ ਕੋਈ ਚਾਦਰ ਨਹੀਂ ਵਗੈਰਾ, ਵੇਖ ਲਓ ਸਾਫ਼ ਰੀਪਰ ਪਿਆ ਜੀ, ਵਧੀਆ ਰੀਪਰ ਆ ਜੀ ਤੇ ਬਹੁਤ ਜਾਇਜ਼ ਵੀਰਾਂ ਦੀ ਡਿਮਾਂਡ ਆ। ਡਿਮਾਂਡ ਹੈਗੀ ਜੀ 46,000 ਰੁਪਈਆ ਇਸ ਰੀਪਰ ਦੀ, 6.5 ਫੁੱਟੇ ਦੀ। ਤੇ ਵੀਰ ਦਾ ਨੰਬਰ ਨੋਟ ਕਰ ਲਓ, 81948 ਤੇ 61993, 81948 61993 'ਤੇ ਸੰਪਰਕ ਕਰਕੇ ਇਸ ਰੀਪਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਰੀਪਰ ਤੁਸੀਂ ਖਰੀਦ ਸਕਦੇ ਹੋ, ਰੇਟ ਦੇ ਵਿੱਚ ਮੌਕੇ 'ਤੇ ਮਾਣ ਤਾਣ ਹੋ ਜਾਊਗਾ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ ਜੀ।
ਤੇ ਬਾਕੀ ਵੀਡੀਓ ਦੇ ਵਿੱਚ ਅਗਲਾ ਸੰਦ ਹੈਗਾ ਜੀ 575।
ਟਰੈਕਟਰ ਹੈਗਾ ਜੀ 1975 ਮਾਡਲ, ਪੁਰਾਣਾ ਮਾਡਲ ਐਂਟਰ ਟਰੈਕਟਰ ਹੈ ਜੀ ਤੇ DI ਹੋਇਆ ਹੋਇਆ ਜੀ। 575 ਦਾ ਸਮਾਨ ਇੰਜਨ ਦੇ ਵਿੱਚ ਪਿਆ ਹੋਇਆ, ਰੀਜਨਲ ਬਲਾਕ ਦੇ ਵਿੱਚ ਹੋਇਆ ਜੀ। ਕੋਈ ਇੰਜਨ ਨਹੀਂ ਚੇਂਜ ਕੀਤਾ, ਉਸੇ ਬਲਾਕ ਦੇ ਵਿੱਚ ਕੰਮ ਹੋਇਆ ਹੋਇਆ ਸਾਰਾ। ਕਾਪੀ ਤੇ ਨੰਬਰ ਵੀ ਮਿਲਦੇ ਆ ਇਹਦੇ ਤੇ ਪੰਜਾਬ ਨੰਬਰ ਦੀ ਕਾਪੀ ਹੈ ਟਰੈਕਟਰ ਦੀ। ਬਾਕੀ ਆਜੋ ਗੱਲ ਕਰੀਏ ਹੁਣ ਟਾਇਰਾਂ ਦੀ। ਟਾਇਰ ਹੈਗੇ ਜੀ ਇਹਦੇ 45 ਤੋਂ 50% ਤੇ ਬਾਕੀ ਵਧੀਆ ਗੁੱਡੀ ਪਈ, ਟਾਇਰ ਹਜੇ ਪੂਰੇ ਕੰਮ ਦਿੰਦੇ ਆ ਜੀ। ਟਾਇਰ ਬਦਲਣ ਦੀ ਲੋੜ ਨਹੀਂ, ਵਾਹੀ ਨੂੰ ਵੀ ਪੂਰੇ ਕੰਮ ਦਿੰਦੇ ਆ। ਬਾਕੀ ਟਰੈਕਟਰ ਇਹ ਹੈ ਜੀ 11 ਹਲਾਂ ਤੇ ਪੂਰੀ ਖਿਚਾਈ ਕਰਦਾ ਜੀ, ਪੂਰੇ 11 ਹਲ ਖਿੱਚਦੇ ਆ। ਬਾਕੀ ਨਵੇਂ ਮਾਡਲ ਦੀ ਹੁੱਕ ਲੱਗੀ ਹੋਈ ਹੈ, ਕਿੱਲੀਆਂ ਵਾਲੀ ਹੁੱਕ ਲੱਗੀ ਹੋਈ ਆ। ਬਾਕੀ ਸੁੱਕਾ ਟਰੈਕਟਰ ਆ, ਕਿਤੋਂ ਕੋਈ ਲੀਕਿੰਗ ਸ਼ੀਕਿੰਗ ਨਹੀਂ ਹੈਗੀ। ਤੇ ਆਪਾਂ ਬਾਕੀ ਸੈਲਫ ਸਟਾਰਟ ਟਰੈਕਟਰ ਹੈ ਜੀ, ਇਹ ਸੈਲਫ ਸਟਾਰਟ ਟਰੈਕਟਰ ਆ ਜੀ, ਪੂਰੀ ਵਾਹੀ ਕਰਦਾ। ਆਮ ਹੁਣ ਗਾਂਹ ਝੋਨੇ ਦਾ ਸੀਜ਼ਨ ਆ, ਕੱਦੂ ਕੁੱਦੂ 'ਚ ਇਹੋ ਜਿਹੇ ਟਰੈਕਟਰ ਨੂੰ ਛੱਡਿਆ ਹੋਵੇ ਤਾਂ ਮੈਂ ਕਹੀ ਕੋਈ ਚੱਕਰ ਨਹੀਂ, ਪੂਰਾ ਵਧੀਆ ਕੱਦੂ ਕਰੂਗਾ, ਪੂਰਾ ਕੰਮ ਦਿੰਦਾ। ਸੜਕ ਤੇ ਵੀ ਆਪਾਂ ਲੈਣਾ ਹੋਵੇ ਕੰਮ, ਇਹਦਾ ਖਰਚਾ ਬਹੁਤ ਜਾਇਜ਼ ਹੈ ਜੀ, ਆਮ ਵੱਡੇ ਟਰੈਕਟਰਾਂ ਨਾਲੋਂ ਬਹੁਤ ਘੱਟ ਖਰਚਾ। ਜੇ ਆਪਾਂ ਮੰਨ ਕੇ ਤੋਰੇ ਫੇਰੇ ਤੇ ਟਰੈਕਟਰ ਰੱਖਣਾ, ਬੈਸਟ ਟਰੈਕਟਰ ਆ। ਬਾਕੀ ਰੇਟ ਬਹੁਤ ਜਾਇਜ਼ ਹੈ ਜੀ, ਇੰਨੇ ਰੇਟ ਵਿੱਚ ਆਪਣਾ ਹੁਣ ਨਵਾਂ ਮੋਟਰਸਾਈਕਲ ਵੀ ਨਹੀਂ ਆਉਂਦਾ ਜਿੰਨੇ ਆਪਾਂ ਟਰੈਕਟਰ ਤੁਹਾਨੂੰ ਦੇ ਦੇਣਾ ਜੀ। ਟਰੈਕਟਰ ਦਾ ਰੇਟ ਹੈਗਾ ਜੀ 85,000 ਰੁਪਈਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜੂ ਰੇਟ ਦੇ ਵਿੱਚੋਂ। ਤੁਸੀਂ ਆ ਕੇ ਟਰੈਕਟਰ ਨੂੰ ਚਲਾ ਕੇ, ਵਾਹ ਕੇ, ਤਸੱਲੀ ਕਰਕੇ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਬਾਕੀ ਪੰਜਾਬ ਨੰਬਰ ਹੈ ਜੀ ਤੇ ਕਾਪੀ ਜਿਹਦੇ ਨਾਂ ਉਹਦਾ ਐਫੀਡੇਵਿਟ ਵੀ ਮਿਲ ਜੂਗਾ। ਹੋਰ ਵੱਡਾ ਰੇਡੀਏਟਰ ਲੱਗਿਆ, ਕੋਈ ਗਰਮ ਨਹੀਂ ਹੁੰਦਾ ਟਰੈਕਟਰ। ਤੇ ਬਾਕੀ ਸਪੈਂਡਲ ਹਿੱਸੇ ਅਗਲੇ ਦਾ ਵੀ ਬਿਲਕੁਲ ਕੰਮ ਹੋਇਆ, ਕਾਰ ਵਾਂਗੂ ਮੁੜਦਾ ਟਰੈਕਟਰ ਤੇ ਹੋਰ ਕੋਈ ਕਮੀ ਪੇਸ਼ੀ ਨਹੀਂ, ਕੋਈ ਹਿੱਸੇ ਦੀ ਆਵਾਜ਼ ਨਹੀਂ। ਹਿੱਸੇ ਦਾ ਵੀ ਕੰਮ ਹੋਇਆ, ਲਿਫਟ ਦਾ ਵੀ ਕੰਮ ਹੋਇਆ, ਲਿਫਟ ਲੁਫਟ ਵੀ ਪੂਰੀ ਓਕੇ ਆ। ਭਾਵੇਂ ਰੂੜੀ ਦੀ ਭਰੀ ਟਰਾਲੀ ਚੁਕਾ ਸਕਦੇ ਹੋ ਟਰੈਕਟਰ ਨਾਲ। ਬਾਕੀ ਮਾਲਕ ਵੀਰਾਂ ਦਾ ਨੰਬਰ ਨੋਟ ਕਰ ਲਓ ਜੀ, 94788 86538। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਜੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਆਪਾਂ ਤੁਸੀਂ ਲੈ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਬਾਕੀ।